ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੇ ਨਾਲ ਵਚਨ ਕੀਤਾ ਸੀ ਮਹਾਂਪੁਰਸ਼ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਟੱਲੇਵਾਲ ਭਿੰਡਰਾਂ ਵਾਲੇ, ਉਹਨਾਂ ਵੱਲੋਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ 52 ਬਚਨਾਂ ਨੂੰ ਕਾਵਿ ਰਚਨਾ ਦੇ ਵਿੱਚ ਪਰੋਇਆ ਗਿਆ ਹੈ। ਸੋ ਉਸ ਦੀ ਅੱਜ ਆਪਾਂ ਤੀਜੀ ਵੀਡੀਓ ਹੈ ਉਹ ਪਾਉਣ ਲੱਗੇ ਹਾਂ। ਮਹਾਂਪੁਰਸ਼ਾਂ ਨੇ ਵਸਤੂ ਨਿਰਦੇਸ਼ ਮੰਗਲ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਵੇਂ ਤਿੰਨ ਪ੍ਰਕਾਰ ਦੇ ਮੰਗਲ ਹੁੰਦੇ ਨੇ, ਵਸਤੂ ਨਿਰਦੇਸ਼ ਰੂਪ ਮੰਗਲ, ਨਮਸਕਾਰ ਰੂਪ ਮੰਗਲ, ਅਸ਼ੀਰਵਾਦ ਰੂਪ ਮੰਗਲ। ਚਾਰ ਪ੍ਰਕਾਰ ਦੇ ਮੰਗਲ ਸੰਪਰਦਾਇ ਅਨੁਸਾਰ ਹੁੰਦੇ ਨੇ, ਵਸਤੂ ਨਿਰਦੇਸ਼ਾਤਮਕ ਮੰਗਲ, ਨਮਸਕਾਰਾਤਮਕ ਮੰਗਲ, ਅਸ਼ੀਰਵਾਦਮਕ ਮੰਗਲ। ਚੌਥਾ ਹੈ ਚਿੰਤਾਤਮਕ ਮੰਗਲ। ਤਾਂ ਇਸ ਤਰ੍ਹਾਂ ਉਹ ਮੰਗਲਾਂ ਦਾ ਭਾਵ ਦੱਸਦੇ ਹਨ, ਉਹ ਲੰਬੀ ਵਿਸਤਾਰ ਦੇ ਸਹਿਤ ਉਹਨਾਂ ਨੇ ਕਰਿਆ। ਸੋ ਆਪਾਂ ਵੀਡੀਓ ਜਿਹੜੀ ਵੱਢਣ ਤੋਂ ਡਰ ਕਰਕੇ ਇਸ ਮੁਤਾਬਕ ਆਪਾਂ ਸੰਖੇਪ ਦੱਸੇ ਨੇ। ਉਸ ਤੋਂ ਬਾਅਦ ਉਹ ਜਿਹੜਾ ਗੁਰੂ ਸਾਹਿਬਾਨਾਂ ਦਾ ਮੰਗਲ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਜੋ ਅਦੈਤ ਸਰੂਪ ਹੈ, ਓੰਕਾਰ ਸਭ ਦਾ ਪ੍ਰਕਾਸ਼ਕ ਹੈ, ਸਰਬ ਵਿਆਪਕ ਹੈ। ਸਤਿਗੁਰ ਪ੍ਰਸਾਦ, ਸੱਚੇ ਗੁਰਾਂ ਦੀ ਕਿਰਪਾ ਦੁਆਰਾ ਉਸ ਦੀ ਪ੍ਰਾਪਤੀ ਹੁੰਦੀ ਹੈ। ਤੇ ਅੱਗੇ ਫਰਮਾਨ ਕਰਦੇ ਹਨ ਗੁਰੂ ਸਾਹਿਬਾਨ ਮੰਗਲ ਦੋਹਰਾ, ਸ਼੍ਰੀ ਨਾਨਕ ਆਦਿ ਲੈ ਗੁਰੂ ਗ੍ਰੰਥ ਪਰਯੰਤ, ਪਦ ਪੰਕਜ ਬੰਦਨ ਕਰੋ ਬੁੱਧ ਬਖਸ਼ੋ ਗੁਰ ਪੰਥ। ਪੰਥ ਦੇ ਮਹਾਨ ਹੀ ਵਿਦਵਾਨ ਸਾਡੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਕਥਨ ਕਰਦੇ ਹਨ, ਆਦਿ ਪਹਿਲੇ ਪਾਤਸ਼ਾਹ ਸੋਭਾ ਵਾਲੇ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਰਯੰਤ ਤੱਕ ਸਭ ਪਾਤਸ਼ਾਹੀਆਂ ਦੇ ਚਰਨਾਂ ਕਮਲਾਂ ਨੂੰ ਨਮਸਕਾਰ ਕਰਦਾ ਹਾਂ ਅਤੇ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ 52 ਬਚਨ ਕਾਵਿ ਅਨੁਸਾਰ ਲਿਖਣ ਲਈ ਗੁਰੂ ਪੰਥ, ਗੁਰੂ ਖਾਲਸਾ ਪੰਥ ਜੀਓ, ਮੈਨੂੰ ਇਹ ਬੁੱਧੀ ਜਿਹੜੀ ਬਖਸ਼ਣ ਦਿਓ। ਤੇ ਨਾਲ ਹੀ ਉਹਨਾਂ ਫਰਮਾਨ ਦਿੱਤੇ ਹਨ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ, ਗੁਰਮੁਖ ਗਿਆਨ ਵਿਵੇਕ ਬੁੱਧ ਹੋਏ। ਤੇ ਅੱਗੇ ਮਹਾਂਪੁਰਸ਼ ਫਰਮਾਨ ਕਰਦੇ ਹਨ, ਚੌਪਈ ਪਾਰ ਬ੍ਰਹਮ ਗੁਰੂ ਨਾਨਕ ਰੂਪ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਾਰ ਬ੍ਰਹਮ ਦੇ ਰੂਪ ਹੋਏ ਹਨ। ਜਗ ਮੈਂ ਬਿਦਤੇ ਪਰਮ ਅਨੂਪ। ਪੁਨਹ ਆਪ ਜੀ ਪਰਮ ਵੱਡੇ ਅਤੇ ਅਨੂਪ, ਉਪਮਾ ਥੀ ਰਹਿਤ ਐਸੇ ਗੁਰੂਦੇਵ ਜੀ ਸੰਸਾਰ ਦੇ ਵਿੱਚ ਪ੍ਰਗਟ ਹੋਏ। ਪਰ ਉਪਕਾਰ ਅਨਿਕ ਹੀ ਕੀਨੇ। ਉਹਨਾਂ ਨੇ ਪ੍ਰਗਟ ਹੋ ਕੇ ਅਨੇਕਾਂ ਪ੍ਰਕਾਰ ਦੇ ਸੰਗਤਾਂ ਦੇ ਉੱਪਰ, ਕੌਡੇ ਰਾਖਸ਼ ਵਰਗਿਆਂ ਦੇ ਉੱਪਰ, ਸੱਜਣ ਠੱਗ ਵਰਗਿਆਂ ਦੇ ਉੱਪਰ ਅਨੇਕਾਂ ਹੀ ਪਰ ਉਪਕਾਰ ਕੀਤੇ ਹਨ। ਪਤਿਤ ਜੀਵ ਤਾਰੇ ਮਤ ਹੀਨੇ, ਜਿਹੜੇ ਕੌਡੇ ਰਾਖਸ਼ ਵਰਗੇ ਮਤ ਹੀਣੇ ਜੀਵ ਸਨ, ਜਿਹੜੇ ਸੱਜਣ ਠੱਗ ਵਰਗੇ ਜਾਂ ਹੋਰਾਂ ਅਨੇਕਾਂ ਹੀ ਐਸੇ ਜੀਵ ਹਨ, ਸੌ ਸੁਹਾਗਣ ਵਰਗੇ, ਮਹਾਰਾਜ ਜੀ ਨੇ ਉਹ ਤਾਰਣੇ ਕੀਨੇ ਹਨ। ਰਵ ਸਸ ਕਿਰਨ ਗਣਤ ਨਹਿ ਆਵੈ। ਜਿਵੇਂ ਸੂਰਜ ਤੇ ਚੰਦਰਮੇ ਦੀਆਂ ਜਿਹੜੀਆਂ ਕਿਰਨਾਂ ਦੀ ਗਿਣਤੀ ਨਹੀਂ ਆਉਂਦੀ, ਇਸ ਤਰ੍ਹਾਂ ਤਥਾ ਗੁਰੂ ਗੁਣ ਅੰਤ ਨਾ ਪਾਵੈ। ਉਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਦੇ ਤਾਰਿਆਂ ਦਾ ਜਿਹੜਾ ਅੰਤ ਨਹੀਂ ਕੋਈ ਪਾ ਸਕਦਾ, ਉਹਨਾਂ ਦੇ ਭੇਦ ਦਾ ਕੋਈ ਅੰਤ ਨਹੀਂ ਪਾ ਸਕਦਾ। ਏਕ ਜੋਤ ਦਸ ਦੇਹ ਧਰਿਓ ਹੈ। ਪਾਤਸ਼ਾਹ ਜੀ ਦੀ ਇੱਕ ਜੋਤ ਰਹੀ ਹੈ ਤੇ 10 ਸਰੀਰ ਉਹਨਾਂ ਧਾਰਨ ਕੀਤੇ ਹਨ। ਗੁਰ ਕੇ ਗੁਣ ਨਹਿ ਜਾਤ ਕਹਿਓ ਹੈ, ਗੁਰੂ ਜੀ ਦੇ ਗੁਣ ਉਹ ਕਹੇ ਨਹੀਂ ਜਾਂਦੇ। ਜੈ ਸਿਮਰੈ ਗੁਰੂ ਨਾਨਕ ਸਾਦਰ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਜਿੱਥੇ ਜਿੱਥੇ ਸਤਿਕਾਰ ਪਿਆਰ ਦੇ ਪ੍ਰੇਮ ਦੇ ਨਾਲ ਕਿਸੇ ਨੇ ਵੀ ਯਾਦ ਕੀਤਾ ਹੈ, ਦਸਮ ਗੁਰੂ ਲਗ ਹੋਵਤ ਆਧਾਦਰ, ਉੱਥੇ ਜਿਹੜੇ ਦਸੇ ਪਾਤਸ਼ਾਹੀਆਂ ਦੀ ਜੋਤ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਉਦਾਹਰਣਾਂ ਨੇ, ਜਿਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਬੇਬੇ ਨਾਨਕੀ ਨੇ ਯਾਦ ਕੀਤਾ ਤਾਂ ਗੁਰੂ ਨਾਨਕ ਦੇਵ ਸਾਹਿਬ ਜੀ ਉਦਾਸੀਆਂ ਦੇ ਵਿੱਚੋਂ ਬੇਬੇ ਨਾਨਕੀ ਨੂੰ ਮਿਲਣ ਆਏ। ਹੋਰ ਵੀ ਐਸੀਆਂ ਜਿਹੜੀਆਂ ਗੁਰੂ ਸਾਹਿਬਾਨਾਂ ਦੀਆਂ ਕਹਾਣੀਆਂ ਨੇ, ਜਿੱਥੇ ਜਿੱਥੇ ਗੁਰੂ ਸਾਹਿਬ ਜੀ ਨੂੰ ਯਾਦ ਕੀਤਾ ਉੱਥੇ ਉੱਥੇ ਦਸੇ ਪਾਤਸ਼ਾਹੀਆਂ ਹਾਜ਼ਰ ਹੋਈਆਂ ਹਨ। ਦਸੋ ਸਲਤਨਤ ਏਕ ਸਰੂਪ, ਦਸੋਂ ਪਾਤਸ਼ਾਹੀਆਂ ਦੀ ਵੱਖਰੀ ਵੱਖਰੀ ਸਰੀਰਕ ਕਿਰਿਆ ਰਹੀ ਹੈ, ਪਰ ਇੱਕ ਸਰੂਪ ਹਨ। ਰਿਦਾ ਹੈ ਗੁਰ ਗ੍ਰੰਥ ਅਨੂਪ, ਦਸੋਂ ਪਾਤਸ਼ਾਹੀਆਂ ਦਾ ਹਿਰਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਤਮਿਕ ਜੋਤ ਹਨ। ਇਨ ਮਹਿ ਭੇਦ ਰੰਚ ਨਹਿ ਮਾਨੋ, ਮਹਾਂਪੁਰਸ਼ ਫਰਮਾਨ ਕਰਦੇ ਹਨ ਕਿ ਦਸਾਂ ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਥੋੜਾ ਵੀ ਭੇਦ ਫਰਕ ਨਾ ਮੰਨੋ। ਲਹੈ ਭੇਦ ਅਗਿਆਤ ਪਛਾਨੋ, ਜਿਹੜਾ ਬੰਦਾ ਭੇਦ ਫਰਕ ਜਾਣੇਗਾ ਉਹ ਅਗਿਆਤ ਬੇਸਮਝ, ਉਹਨੂੰ ਮੂਰਖ ਮੰਨਣਾ ਕਰੀਏ। ਸ਼੍ਰੀ ਗੁਰੂ ਗੋਬਿੰਦ ਸਿੰਘ ਸੁਜਾਨ, ਸ਼੍ਰੀ ਸੋਭਾ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਸੁਜਾਨ ਅੰਤਰਜਾਮੀ ਹਨ। ਤਿਨ ਕੇ ਬਚਨ ਕਥੋ ਅਭਿਰਾਮ, ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਕਹਿ ਰਹੇ ਨੇ ਕਿ ਉਹਨਾਂ ਦੇ ਜਿਹੜੇ 52 ਵਚਨ ਹਨ, ਸੁੰਦਰ ਵਚਨ, ਉਹਨਾਂ ਨੂੰ ਕਥਨ ਵਰਣਨ ਕਰਨਾ ਕਰਦਾ ਹਾਂ। ਦੇਸ਼ ਮਾਲਵਾ ਤਜ ਕਿਰਪਾਲਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਧਰ ਮਾਲਵੇ ਦੇਸ਼ ਨੂੰ ਤਾਰਦਿਆਂ ਹੋਇਆਂ, ਮਾਲਵੇ ਦੇਸ਼ ਇੱਥੋਂ ਦਮਦਮਾ ਸਾਹਿਬ ਵਿਖੇ ਹੁੰਦਿਆਂ ਹੋਇਆਂ ਮਾਲਵੇ ਦੇਸ਼ ਨੂੰ ਤਜ ਕਰਕੇ ਅਵਚਲ ਨਗਰ ਗਏ ਤਿਸ ਕਾਲਾ, ਜਿਸ ਕਾਲ ਸਮੇਂ ਮਹਾਰਾਜ ਜੀ ਨੇ ਮਾਲਵੇ ਦੇਸ਼ ਤੋਂ ਅਵਚਲ ਨਗਰ ਨੰਦੇੜ ਵਿਖੇ ਜਾਣ ਦਾ ਜਿਹੜਾ ਮਨ ਦੇ ਵਿੱਚ ਇਹ ਕਰਨਾ ਕੀਤਾ, ਧਾਰਨ ਕੀਤਾ ਹੈ। ਤਹ ਅਨੇਕ ਕੌਤਕ ਵਰਤਾਇਓ। ਉੱਥੇ ਜਾ ਕੇ ਮਹਾਰਾਜ ਜੀ ਨੇ ਅਨੇਕਾਂ ਪ੍ਰਕਾਰ ਦੇ ਕੌਤਕ ਵਰਤਾਏ, ਜਿਵੇਂ ਮੂਲੇ ਖੱਤਰੀ ਦਾ ਉਧਾਰ ਕੀਤਾ, ਮਾਧੋ ਦਾਸ ਬੈਰਾਗੀ ਨੂੰ ਬਾਬਾ ਬੰਦਾ ਸਿੰਘ ਦੇ ਰੂਪ ਦਿੱਤਾ ਤੇ ਹੋਰ ਅਨੇਕਾਂ ਪ੍ਰਕਾਰ ਦੇ ਜਿਹੜੇ ਕੌਤਕ ਵਰਤਾਉਣੇ ਕੀਤੇ ਹਨ। ਦੇਹ ਕੋ ਅੰਤ ਜਾਨ ਨੀਰਾਇਓ। ਉੱਥੇ ਹੀ ਦਸ਼ਮੇਸ਼ ਪਿਤਾ ਨੇ ਆਪਣੇ ਇਹ ਦੇਹ ਸਰੀਰ ਦਾ ਜਿਹੜਾ ਨੇੜੇ ਆਇਆ, ਸਮਾਂ ਨੇੜੇ ਆਇਆ ਦੇਖ ਕਰਕੇ, ਦੋਹਰਾ ਸੰਮਤ 1765 ਬਰਖ ਬਤੀਤ, ਬਿਕਰਮੀ ਸੰਮਤ 1765 ਦੇ ਵਿੱਚ ਸਾਲ ਉੱਤੇ ਬਤੀਤ ਗੁਜ਼ਰੇ, ਭਾਵ ਹੈ ਸੰਮਤ 1765 ਬਿਕਰਮੀ ਵਿੱਚ ਕੱਤਕ ਸੂਦ ਤਿਥ ਦੂਜ ਕੋ ਬਾਣੀ ਗੁਰਤਾ ਦੀਤ। ਕੱਤਕ ਮਹੀਨੇ ਦੀ ਜਿਹੜੀ ਦੂਜ ਥਿਤ ਸੀ ਤੇ ਉਸ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇਣੀ ਕਰੀ। ਚੌਪਈ। ਗੁਰਤਾ ਗੁਰੂ ਗ੍ਰੰਥ ਕੋ ਦੀਨੋ। ਇਉਂ ਸ੍ਰੀ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ ਦਿੱਤੀ। ਸੰਗਤ ਸਹਿਤ ਗੁਰੂ ਆਸੀਨੋ, ਫਿਰ ਸੰਗਤ ਸਹਿਤ ਨਾਲ ਗੁਰੂ ਜੀ ਅਸੀਨੋ ਬੈਠ ਗਏ। ਸਭਾ ਬੀਚ ਗੁਰ ਸੋਭਤ ਐਸੇ, ਸਭਾ ਵਿੱਚ ਗੁਰੂ ਜੀ ਐਸੇ ਤਰ੍ਹਾਂ ਸੋਭਦੇ ਹਨ। ਉਡਗਨ ਮਹਿ ਪੂਰਨ ਸਸ ਜੈਸੇ, ਜਿਵੇਂ ਉਡਗਨ ਤਾਰਿਆਂ ਦੇ ਵਿੱਚ ਪੂਰਨ ਰੂਪ ਪੁੰਨਿਆਂ ਦਾ ਜਿਹੜਾ ਚੰਦਰਮਾ ਸੋਭਦਾ ਹੈ। ਗੁਰਬਚ ਨਿਕਸਤ ਸੁਧਾ ਮਨਿੰਦ, ਗੁਰੂ ਜੀ ਨੇ ਬਚਨ ਸੁਧਾ ਅੰਮ੍ਰਿਤ ਰੂਪ ਬਚਨ ਜਿਹੜੇ ਆਪਣੇ ਮੁਖਾਰ ਬਿੰਦ ਦੇ ਵਿੱਚੋਂ ਨਿਕਾਲਦੇ ਕੱਢਦੇ ਹਨ। ਸਿੱਖ ਬਿੰਦਰਾਦਿਕ ਪੀਵਹਿ ਬਰਿੰਦ, ਸਾਰੇ ਸਿੱਖ ਦੇਵਤਿਆਂ ਦੇ ਵਾਂਗ ਉਹਨਾਂ ਵਚਨਾਂ ਨੂੰ ਪੀ ਰਹੇ ਹਨ। 10 ਸਰੂਪ ਲਗ ਸ਼ੁਭ ਉਪਦੇਸ਼, ਦਸਵੇਂ ਸਰੂਪ ਲਗ ਜੋ ਸ਼ੁਭ ਚੰਗੇ ਉਪਦੇਸ਼ ਦਿੱਤੇ ਜਾ ਚੁੱਕੇ ਹਨ। ਸਿੱਖ ਸੰਗਤ ਪ੍ਰਤ ਕਹਿਓ ਵਿਸ਼ੇਸ਼, ਉਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਿੱਖ ਸੰਗਤਾਂ ਨੂੰ ਇਹ ਵਚਨ ਕੀਤੇ, ਬੀਨ ਬੀਨ ਨੀਕੇ ਗੁਣ ਸਭ ਹੀ, ਸਾਰੇ ਹੀ ਚੰਗੇ ਗੁਣ ਚੁਣ ਚੁਣ ਕਰਕੇ ਭਰ ਦਿੱਤੇ ਹਨ। ਸਿੱਖਨ ਕੋ ਗੁਰੂ ਦੀਨੋ ਤਬ ਹੀ, ਉਦੋਂ ਗੁਰੂ ਜੀ ਨੇ ਸਿੱਖਾਂ ਨੂੰ ਗੁਰੂ ਦੀਨੋ ਐਸੀ ਬਸਤ ਨਹਿ ਜਗ ਮਹਿ ਮਾਹੀ। ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ ਕਿ ਸਿੱਖਾਂ ਨੂੰ ਸਾਰੇ ਗੁਣ ਜਿਹੜੇ ਬਖਸ਼ਣ ਕੀਤੇ ਨੇ। ਕੋਈ ਐਸੀ ਵਸਤੂ ਸੰਸਾਰ ਦੇ ਵਿੱਚ ਨਹੀਂ ਹੈ ਜੋ ਸੰਗਤ ਕੋ ਦੀਨੋ ਨਾਹੀ, ਜਿਹੜੀ ਸੰਗਤ ਨੂੰ ਮਹਾਰਾਜ ਜੀ ਨੇ ਨਾ ਦੇਣੀ ਕੀਤੀ ਹੈ। ਜੋ ਸੰਗ ਅਸ ਗੁਰ ਕੇ ਉੱਤਮ ਉਪਦੇਸ਼, ਸੋ ਐਸੇ ਗੁਰੂ ਜੀ ਦੇ 52 ਉੱਤਮ ਜਿਹੜੇ ਉਪਦੇਸ਼ ਹਨ। ਅਸ ਸੰਖੇਪ ਤੇ ਕਹਿਓ ਅਸ਼ੇਸ਼, ਅਤ ਬਹੁਤੇ ਸੰਖੇਪ ਨਾਲ ਅਸ਼ੇਸ਼ 52 ਉਪਦੇਸ਼ ਕਹੋ। ਮਹਾਂਪੁਰਸ਼ ਕਹਿੰਦੇ ਇਹਨਾਂ ਨੂੰ ਅਸੀਂ ਕਥਾ ਰੂਪ ਦੇ ਵਿੱਚ ਕਹਿਣਾ ਕਰਾਂਗੇ। ਤੀਨ ਦਿਵਸ ਦੀਵਾਨ ਲਗਾਇਓ। ਮਹਾਰਾਜ ਜੀ ਨੇ ਗੁਰਤਾ ਗੱਦੀ ਦੇਣ ਤੋਂ ਉਪਰੰਤ ਜੋਤੀ ਜੋਤ ਸਮਾਉਣ ਤੱਕ 3 ਦਿਨ ਇਸੇ ਤਰ੍ਹਾਂ ਜਿਹੜਾ ਦੀਵਾਨ ਲੱਗਦਾ ਰਿਹਾ ਹੈ। ਦੇਗ ਅਤੋਟ ਸਭਨ ਵਰਤਾਇਓ, ਤੇ ਸਾਰਿਆਂ ਵਾਸਤੇ ਖੁੱਲ੍ਹਾ ਜਿਹੜਾ ਗੁਰੂ ਕਾ ਲੰਗਰ ਚਲਾਇਆ ਗਿਆ। ਗੁਰ ਅੰਤਮ ਵਚ ਕੀਨ ਬਖਾਨ, ਉਹਨਾਂ 3 ਦਿਨਾਂ ਵਾਲੇ ਦੀਵਾਨਾਂ ਵਿੱਚ ਗੁਰੂ ਜੀ ਨੇ ਅੰਤਲੇ ਸਮੇਂ ਦੇ ਬਚਨ ਜਿਹੜੇ ਕਥਨ ਕੀਤੇ ਹਨ। ਸਿੱਖਨ ਲਿਖੇ ਹੇਤ ਕਲਿਆਣ, ਜੋ ਉਸ ਸਮੇਂ ਦੇ ਸਿੱਖ ਸਨ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਰਹਿਣ ਵਾਲੇ, ਉਹਨਾਂ ਨੇ ਸਾਰਿਆਂ ਦੇ ਭਲੇ ਵਾਸਤੇ ਇਹ 52 ਸ਼ਬਦ ਨੇ ਜਿਹੜੇ ਲਿਖ ਲਏ ਹਨ। 52 ਵਚਨ ਸਾਰ ਮੈਂ ਕੀਨੋ, ਸ੍ਰੀ ਗੁਰੂ ਜੀ ਇਹ 52 ਵਚਨ ਕੀਤੇ ਹਨ ਤੇ ਉਹਨਾਂ ਦਾ ਜਿਹੜਾ ਸਾਰ ਤਤ ਰੂਪ ਹੈ, ਸੋ ਹਮ ਕਾਵਿ ਛੰਦ ਰਚ ਦੀਨੇ। ਮਹਾਂਪੁਰਸ਼ ਸ਼੍ਰੀਮਾਨ ਸੰਤ ਭਗਵਾਨ ਸਿੰਘ ਜੀ ਕਹਿ ਰਹੇ ਹਨ ਕਿ ਉਹਨਾਂ ਬਚਨਾਂ ਨੂੰ ਅਸੀਂ ਕਾਵਿ ਰੂਪ ਦਾ ਛੰਦ ਦਾ ਬਣਾ ਦਿੱਤਾ ਹੈ। ਸੋ ਹੁਣ ਆਪਾਂ ਇਹਨਾਂ ਬਚਨਾਂ ਨੂੰ, ਇੱਕ ਇੱਕ ਬਚਨਾਂ ਨੂੰ ਆਪਾਂ ਹਫ਼ਤੇ ਦੇ ਵਿੱਚ, ਪਹਿਲਾਂ 2 ਦਿਨ ਆਖਿਆ ਸੀ ਤੇ ਸੰਗਤਾਂ ਦੇ ਹੁਕਮ ਦੇ ਉੱਪਰ ਹਫ਼ਤੇ ਦੇ ਵਿੱਚ 3 ਦਿਨ ਆਪਾਂ ਇਹਨਾਂ ਬਚਨਾਂ ਨੂੰ ਪਾਇਆ ਕਰਾਂਗੇ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇਹਨਾਂ ਬਚਨਾਂ ਨੂੰ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਤੱਕ ਪਹੁੰਚਾਣਾ ਕਰੋ। ਸਾਡੀ YouTube ਜਿਹੜਾ ਚੈਨਲ ਬਣਿਆ ਬਾਬਾ ਰਾਜੀਆ ਬੱਛੋਆਣਾ ਦੇ ਉੱਪਰ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਸੋ ਆਓ ਆਪਾਂ ਸਮਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।